ਹਾਂ, ਇੱਕ ਮਿੰਟ, ਇੱਕ ਮਿੰਟ।
ਸਵਾਲ ਇਹ ਵੀ ਹੈ ਜੀ, ਦੀਪ ਸਿੱਧੂ ਹੋਣੀ, ਵੀਰ ਹੋਣੀ
ਆ ਸਾਰੀ ਸਾਰੀ ਪੁਲਿਸ ਖੜੀ ਆ। ਇਹਨਾਂ ਨੇ ਆਹ ਦੇਖ ਲਓ ਕੀ ਕੀ ਕੁਛ ਰੱਖਿਆ ਇੱਥੇ।
ਹਾਂ, ਦੱਸੋ ਜੀ। ਦੀਪ ਸਿੱਧੂ ਬਾਈ ਹੋਣੀ ਚਲੋ ਕੁਦਰਤੀ ਲੇਟ
ਵੱਡੇ ਪੱਟੇ ਆ।
ਹਾਈਵੇ
ਇੱਧਰ ਦਿਖਾ ਦਿਓ ਪਿੱਛੇ ਬਾਈ ਜੀ।
ਹੋ ਗਿਆ ਇਹਨਾਂ ਨਾਲ ਵੀ। ਇਹ ਜਿਹੜਾ ਕਹਿੰਦੇ ਆ ਨਾ ਲੋਕਤੰਤਰ ਆ, ਲੋਕਤੰਤਰ ਦੇਖ ਲਓ।
ਹਾਂਜੀ।
ਆ ਬਾਈ ਦੀਪ ਸਿੱਧੂ ਹੋਣੀ ਸਾਡੇ ਨਾਲ ਆ ਗਏ ਆ, ਅਸੀਂ ਪਹੁੰਚ ਗਏ ਆ ਸੋਨੀਪਤ ਤੋਂ ਪਹਿਲਾਂ।
ਉਹ ਬਾਰਡਰ ਬਣਾਤਾ ਪੰਜਾਬ ਦਾ।
ਇਹਨਾਂ ਨੇ ਰੋਕ ਲਿਆ ਸੀ ਸਾਨੂੰ ਇੱਥੇ, ਬਹੁਤ ਤਗੜਾ ਬੈਰੀਕੇਡ ਕਰਤਾ।
ਹਾਂਜੀ।
ਇਹ ਸ਼ੰਭੂ ਵਾਲਾ ਬੈਰੀਕੇਡ ਹੁਣ ਇੱਥੇ ਹੋ ਗਿਆ। ਅਸੀਂ ਇੱਥੇ ਖੜੇ ਆ।
ਆ ਪਰਲੇ ਪਾਸੇ ਇੰਡੀਆ ਤੇ ਇਧਰਲੇ ਪਾਸੇ ਪੰਜਾਬ।
ਕਿ ਜਿਵੇਂ ਹੋਊਗਾ ਸਾਰਿਆਂ ਦੇ ਸਲਾਹ ਦੇ ਨਾਲ ਫੈਸਲਾ ਲੈ ਕੇ ਜਦੋਂ ਫਿਰ ਬੋਲਣਾ ਧਾਵਾ ਬੋਲਾਂਗੇ।
ਇੰਨਾ ਡਰ ਯਾਰ, ਇੰਨਾ ਡਰ ਪੰਜਾਬੀਆਂ ਦਾ।
ਹੈਂ, ਪਰ ਅਜੇ ਚਲੋ
ਉਹ ਵੀਰ ਦੀਪ ਸਿੱਧੂ ਗਿਆ ਹੁਣ ਜਾ ਕੇ ਗੱਲ ਕਰਨ ਉਹਨਾਂ ਨਾਲ।
ਕਮਾਲ ਹੀ ਆ।
ਦੇਖੋ ਜੀ
ਹਾਂ ਚਲੋ।
ਬਾਈ ਦੀਪ ਸਿੱਧੂ ਕਰ ਰਹੇ ਗੱਲਬਾਤ ਇਹਨਾਂ ਨਾਲ ਫੋਰਸ ਦੇ ਨਾਲ, ਕਿਉਂਕਿ ਜਿਹੜਾ ਕਾਫਲਾ ਸੀਗਾ ਟਰਾਲੀਆਂ ਦਾ ਜਾਂ ਮੇਨ ਗੱਡੀਆਂ ਦਾ, ਉਹ।
ਉਹ ਬਾਈ ਦੀਪ ਸਿੱਧੂ ਗੱਲ ਕਰ ਰਿਹਾ ਵਾ,
ਕੋਈ ਰਾਹ ਨਹੀਂਗਾ, ਬੰਦ ਕਰਤੇ ਸਾਰੇ ਰਾਹ।
ਸਾਰੇ ਰਸਤੇ ਬੰਦ ਆ। ਆਹ ਬਹੁਤ ਵੱਡਾ ਬੈਰੀਕੇਡ ਲਾਇਆ, ਆਲੇ ਦੁਆਲੇ ਸਿੱਟੀ ਮਿੱਟੀ ਦਾ ਢੇਰ ਲੱਗਿਆ, ਟਰੱਕ ਮੂਹਰੇ ਲਾਏ ਆ, ਬਹੁਤ ਵੱਡੀ ਫੋਰਸ ਖੜੀ ਆ।
ਹੋਰ ਤੇ ਹੋਣੇ ਕੀ ਹੈ।
ਕੋਈ ਗੱਲ ਨਹੀਂ, ਅੱਗੇ ਸ਼ੰਭੂ ਟੱਪੇ ਆਏ ਆ ਤੇ ਇਹ ਵੀ ਟੱਪਾਂਗੇ ਜ਼ਰੂਰ।
ਸਾਰੀ ਸੜਕ ਪੜਤੀ ਜੀ, ਸੜਕ ਪੜਤੀ ਦੇਖੋ ਸਾਰੀ।
ਸਾਡੀਆਂ ਟਰਾਲੀਆਂ ਪਿੱਛੇ ਰਹਿ ਗਈਆਂ, ਟਰਾਲੀਆਂ ਸਾਡੀਆਂ ਪਿੱਛੇ ਰਹਿ ਗਈਆਂ, ਸੰਗਤਾਂ ਪਿੱਛੇ ਆ। ਇਹ ਗੱਡੀਆਂ ਵਾਲੇ ਆਏ ਆ ਜੇ ਮੂਹਰੇ ਸਾਰੇ।
ਇਹ ਦੇਖੋ ਜੀ, ਮੂਹਰੇ ਟੈਂਕ ਟੁੰਕ ਸਭ ਕੁਝ ਖੜਾਇਆ ਹੈ ਇਹਨਾਂ ਨੇ,
ਉਹ ਵੀ ਆ ਗੰਨਾ।
ਵਾਟਰ ਟੈਂਕ ਕੈਨਨ। ਇਹ ਮਿਲਟਰੀ ਦਾ ਪੂਰਾ ਤਾਮਝਾਮ ਹੈ ਜੀ। ਸਾਰੀ ਰੋਡ ਪੱਟੀ ਹੋਈ ਹੈ ਇਹਨਾਂ ਨੇ A to Z। ਇਸ ਤੋਂ ਮੂਹਰੇ ਟਰੱਕਾਂ ਤੋਂ ਬਾਅਦ ਕੰਟੇਨਰ ਸੁੱਟੇ ਹੋਏ ਨੇ ਬਹੁਤ ਦੂਰ ਤੱਕ, ਕਿ ਮਤਲਬ ਇਹ ਕ੍ਰਾਸ ਹੀ ਨਹੀਂ ਕਰ ਸਕਦੇ। ਹਾਂਜੀ, ਇਹ ਸਾਰਾ ਰੋਡ ਪੱਟ ਕੇ ਧਰਤਾ ਇਹਨਾਂ ਨੇ।
ਲਓ ਜੀ, ਲਾਤੀ ਮਿੱਟੀ ਅੱਗੇ, ਫੌਜ ਦੀ ਹੋ ਗਈ ਤਿਆਰੀ,
ਹਾਂਜੀ,
ਮੈਂ ਕਹਿੰਦਾ ਜੀ ਤਾਂ ਟੈਨਸ਼ਨ ਨਾ।
ਜਾਮ ਲਾਤਾ ਅੱਗੇ ਬਿਲਕੁਲ ਹੀ।
ਇਹ ਮੁਲਕ ਦਾ ਲੋਕਤੰਤਰ ਹੈ ਜੀ। ਮਤਲਬ ਜੇ ਸਰਕਾਰ ਚਾਹੇ ਤਾਂ ਕੋਈ ਬੰਦਾ ਆਪਦੀ ਰਾਜਧਾਨੀ ਵਿੱਚ ਵੀ ਨਹੀਂ ਜਾ ਸਕਦਾ।
ਬਾਈ ਦੀਪ ਸਿੱਧੂ ਲੱਗਿਆ ਹੋਇਆ ਗੱਲ ਕਰਨ ਅੱਗੇ।
ਦਿੱਲੀ ਰਹਿ ਗਿਆ ਸਿਰਫ ਇੱਥੋਂ ਪੰਜਾਹ ਕਿਲੋਮੀਟਰ।
ਸਤਿ ਸ੍ਰੀ ਅਕਾਲ।
ਇਹ ਸੜਕ ਪੁੱਟ ਦਿੱਤੀ ਹੈ ਜੀ ਇਹਨਾਂ ਨੇ ਸਾਰੀ ਦੋਨੇ ਪਾਸੇ। ਇਹ ਤੁਸੀਂ ਦੇਖ ਸਕਦੇ ਹੋ ਕਿੱਡਾ ਤਾਮਝਾਮ ਅੱਗੇ ਖੜਾ ਕੀਤਾ ਹੋਇਆ ਇਹਨਾਂ ਨੇ।
ਕਿਆ ਕਹਿੰਦੇ ਆ?
ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ ਆਪਾਂ ਆਪਾਂ ਨੂੰ ਹਾਂ ਆਪਾਂ ਨੂੰ ਹਾਂ, ਜਿੱਦਾਂ ਪਿੱਛੋਂ ਆਏ ਆਪਾਂ ਉੱਦਾਂ ਹੀ ਜਾਣਾ। ਤੇ ਆਪਾਂ ਨੂੰ ਯੂਨੀਅਨ ਨਾਲੋਂ ਹਦਾਇਤਾਂ ਵਾ ਵੀ ਆਪਾਂ ਕਦੇ ਵੀ ਕੋਈ ਗਲਤ ਸਟੈਪ ਨਹੀਂ ਚੱਕਣਾ, ਠੀਕ ਹੈ ਜੀ?
ਨਹੀਂ ਨਹੀਂ, ਸਟੈਪ ਨਹੀਂ ਚੱਕਣਾ ਜੀ, ਪਰ ਕੋਈ ਸਟੈਪ ਨਹੀਂ ਚੱਕਣਾ।
ਹਾਂ, ਕੋਈ ਸਟੈਪ ਨਹੀਂ ਚੱਕਣਾ, ਆਰਾਮ ਨਾਲ, ਪਿਆਰ ਨਾਲ, ਇਹਨਾਂ ਦੇ ਸਹਿਯੋਗ ਨਾਲ।
ਹਾਂਜੀ ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਅਸੀਂ ਦਿੱਲੀ ਜਾਵਾਂਗੇ, ਜਾਣਾ ਵਾ, ਸਾਨੂੰ ਕੋਈ ਨਹੀਂ ਰੋਕ ਸਕਦਾ।
ਹਾਂਜੀ ਹਾਂਜੀ
ਦਿੱਲੀ ਜਾਵਾਂਗੇ, ਜਾਵਾਂਗੇ ਤੇ ਜਿਹੜੇ ਕਾਨੂੰਨ ਇਹਨਾਂ ਨੇ ਪਾਸ ਕੀਤੇ ਉਹ ਵਾਪਸ ਕਰਾਵਾਂਗੇ ਮੋਦੀ ਸਰਕਾਰ ਤੋਂ। ਸਾਡਾ ਤਾਂ ਇੱਕੋ ਹੀ ਮਕਸਦ ਆ।
ਹਾਂਜੀ।
ਅਸੀਂ ਤਾਂ ਘਰੇ ਜਵਾਬ ਦੇ ਕੇ ਆਏ ਆ। ਸ਼ਰਮਾ ਜੀ ਕਿੱਧਰ ਗਏ? ਸ਼ਰਮਾ ਜੀ, ਸ਼ਰਮਾ ਜੀ, ਅੱਛਾ ਇੱਥੇ ਲੱਗੇ ਹੋਏ ਆ।
ਦੀ ਬਾਈ ਕੁਝ ਕਹਿਣਾ ਚਾਹੁੰਦੇ ਬਾਈ? ਪੁੱਛੋ ਲਾਈਵ, ਕੁਝ ਕਹਿਣਾ ਤੁਸੀਂ? ਨੇੜੇ ਆਓ ਫਿਰ, ਨੇੜੇ ਆਓ, ਨੇੜੇ ਆਓ। ਪੰਜ ਹਜ਼ਾਰ ਬੰਦਾ ਦੇਖ ਰਿਹਾ ਤੁਹਾਨੂੰ ਲਾਈਵ।
ਪੰਜ ਹਜ਼ਾਰ ਹੋ ਗਿਆ, ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ, ਇਕਵੰਜਾ ਸੌ ਹੋ ਗਿਆ ਜੀ, ਬਵੰਜਾ ਸੌ। ਇਹ ਬਹੁਤ ਵੱਡਾ ਬੈਰੀਅਰ ਹੈ ਜੀ, ਇਹਨੂੰ ਤੋੜਨਾ ਮਤਲਬ ਬਹੁਤ ਵੱਡੀ ਔਖੀ ਗੱਲ ਹੈ, ਕਿਉਂਕਿ ਇੱਥੇ ਬਹੁਤ ਇਹ ਇਹ ਇੱਕ ਤਰ੍ਹਾਂ ਇਹ ਇੱਕ ਤਰ੍ਹਾਂ ਦਾ ਬਾਰਡਰ ਦੇ ਵਿੱਚ ਤਬਦੀਲ ਕਰ ਦਿੱਤਾ ਜੀ ਇਹਨਾਂ ਨੇ।
ਤੋੜਾਂਗੇ ਸਿੰਘਾਂ ਜੀ, ਤੈਨੂੰ ਤੋੜਾਂਗੇ, ਤੋੜਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਤੋੜਾਂਗੇ। ਸਤਿ ਸ੍ਰੀ ਅਕਾਲ।
ਦੀ ਬਾਈ ਨੂੰ
ਸਤਿ ਸ੍ਰੀ ਅਕਾਲ।
ਅਠਵੰਜਾ ਸੌ ਬੰਦਾ ਹੋ ਗਿਆ ਜੀ ਲਾਈਵ, ਛੇ ਹਜ਼ਾਰ।
ਵੈਰੀ ਗੁੱਡ, very good.
ਅੜਿੱਕਾ ਹੀ ਵੱਡਾ ਪਾਇਆ। ਆ ਰੱਸਾ ਚੱਕੋ, ਸ਼ਰਮਾ ਨੂੰ ਕਹਿ ਰੱਸਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਜਿੰਦਾਬਾਦ, ਜਿੰਦਾਬਾਦ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਜੀਤ
ਸੱਤ ਹਜ਼ਾਰ ਬੰਦਾ ਹੋ ਗਿਆ ਜੀ, ਇਕੱਤਰ ਸੌ,
ਖਾਲਸਾ। ਸਤਿ ਸ੍ਰੀ ਅਕਾਲ। ਮੰਮੀ ਰੰਡੀ ਮਰ ਗਿਆ, ਮਰ ਗਿਆ, ਮਰ ਗਿਆ ਬਈ, ਮਰ ਗਿਆ, ਮਰ ਗਿਆ ਬਈ, ਮਰ ਗਿਆ।
ਅੱਠ ਹਜ਼ਾਰ ਹੋ ਗਿਆ ਜੀ।
ਵੈਰੀ ਗੁੱਡ ਵੀ ਮਰ ਗਿਆ। ਮੁਰਦਾਬਾਦ, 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 ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਥੇ ਰੱਖ, ਇੱਥੇ ਰੱਖ। ਜਿੰਦਾਬਾਦ, ਜਿੰਦਾਬਾਦ,
ਹੈਪੀ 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 ਜੀ, ਬਾਈ ਨੂੰ ਬੁਲਾਈ,
ਜਿੰਦਾਬਾਦ।
ਬਾਈ ਨੂੰ ਬੁਲਾ।
ਇੱਥੇ ਰੱਖ, ਇੱਥੇ ਰੱਖ। ਧੌਣ ਤੇ ਗੋਡਾ ਰੱਖ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ। ਮਰ ਗਿਆ ਬਈ, ਮਰ ਗਿਆ, ਮਰ ਗਿਆ ਬਈ, ਮਰ ਗਿਆ।
ਦਸ ਹਜ਼ਾਰ ਹੋ ਗਏ, ਦਸ ਹਜ਼ਾਰ ਹੋ ਗਏ।
ਮਰ ਗਿਆ, ਮਰ ਗਿਆ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਥੇ ਰੱਖ, ਇੱਥੇ ਰੱਖ।
ਹੈਪੀ ਬੁਲਾਈ,
ਮਾਮੀ ਰੰਡੀ ਕਰ ਗਿਆ,
ਹੈਪੀ ਹੈਪੀ ਹੈਪੀ, ਹੈਲੋ
ਮਾਮੀ ਰੰਡੀ ਕਰ ਗਿਆ, ਮਾਮੀ ਰੰਡੀ ਕਰ ਗਿਆ। ਇੱਥੇ ਰੱਖ ਤੇ ਗੋਡਾ ਰੱਖ ਦਿਆਂਗੇ।
ਉਹਦਾ ਕਹਿੰਦੇ ਸਾਡਾ ਕੋਈ ਅਫਸਰ ਆਊਗਾ ਹਜੇ।
ਹਾਂ,
ਕਹਿੰਦੇ ਵੀ ਤੁਸੀਂ ਆ ਜਾਓ।
ਮੋਦਣ ਰੰਡੀ ਕਰ ਗਿਆ। ਮੋਦਣ ਹੈ ਇਹਦੇ ਸਾਲੇ ਦੀ।
ਆ ਆ ਨਹੀਂ ਪੈਣਾ।
ਆਦਾ ਟਰੱਕ
ਹੈਪੀ ਹੈਪੀ, ਬਾਈ ਨਾਲ ਗੱਲ ਕਰਨਾ ਚਾਹੁੰਦੇ ਲੋਕ, ਬਾਈ ਗ- ਬੰਦੇ ਗੱਲ ਕਰਨਾ ਚਾਹੁੰਦੇ ਆ।
ਧੱਕਾ ਲਾ ਕੇ ਪਿੱਛੇ ਛੱਡ ਦਿੰਦੇ ਆ ਭੈਣ ਦੁਕਾਨ 'ਚ।
ਉਹ ਯਾਰ ਇੱਥੇ ਇੱਥੇ ਜ਼ਿਆਦਾ ਹੈ। ਉਹ ਯਾਰ ਬਾਈ ਨੂੰ ਭੇਜੋ ਇੱਥੋਂ, ਬਾਈ ਨੂੰ ਭੇਜੋ। ਬਾਈ ਇੱਥੇ ਆਓ, ਇੱਥੇ ਆਓ ਬਾਈ।
ਆ ਰੱਸਾ ਚੱਕ ਲੋ, ਰੱਸਾ ਰੱਸਾ ਸੱਟੋ।
ਬਾਈ ਬਾਰਾਂ ਹਜ਼ਾਰ ਬੰਦਾ ਲਾਈਵ ਦੇਖ ਰਿਹਾ ਜੋ ਤੁਸੀਂ ਦੱਸ।
ਮੈਂ ਕੀ ਗੱਲ ਕਰਨੀ ਆ, ਇਹ ਦਿਖਾ ਦਿਓ। ਹਾਂਜੀ, ਗੱਲ ਗੱਲ ਇਹ ਕਰਨੀ ਹੈ ਜੀ, ਹੁਣ ਦਿੱਲੀ ਚੱਲੇ ਆ, ਤੁਸੀਂ ਕਰੋ ਅਰਦਾਸ, ਅਰਦਾਸ ਕਰੋ ਵੀ ਜਿਹੜੇ ਪੰਜਾਬ ਦੇ ਕਿਸਾਨ ਆ, ਹਰਿਆਣੇ ਦੇ ਕਿਸਾਨ ਆ, ਇਕੱਠੇ ਹੋ ਕੇ ਦਿੱਲੀ ਪਹੁੰਚੀਏ ਤੇ ਸਰਕਾਰ ਨਾਲ ਮੱਥਾ ਲਾਈਏ ਉੱਥੇ ਜਾ ਕੇ। ਸੋ ਬਾਕੀ ਤੁਸੀਂ ਦਿਖਾਓ, ਇੱਧਰ ਦਿਖਾਓ ਕੀ ਆਲਮ ਆ।
ਬਾਈ ਬਾਈ ਜੀ ਮੈਂ ਡਿੱਗ ਪੈਣਾ, ਤੁਸੀਂ ਮੜਾਇਆ।
ਠੀਕ ਹੈ ਅ, ਸ਼ਰਮਾ ਜੀ।
ਹਾਂਜੀ ਕੌਣ ਜੀ?
ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਸ੍ਰੀ ਅਕਾਲ।
ਇਹ ਤਾਂ ਕੁਝ ਵੀ ਨਹੀਂ ਹੈ ਨਾ।
ਨਹੀਂ, ਉਹ ਪਿੱਛੇ ਦੇ ਕਿੱਡਾ ਤਾਮਝਾਮ,
ਹੂੰ
ਪਿੱਛੇ ਤੱਕ ਦੇਖ ਲਓ, ਉਹ ਤੱਕ ਦੇਖ।
ਮੈਨੂੰ ਲੱਗਦਾ ਇਹਨਾਂ ਨੇ ਇੱਥੇ ਹੀ ਜ਼ੋਰ ਲਾਇਆ ਹੋਇਆ ਹੈ ਨਾ ਸਾਰਾ, ਉੱਥੇ ਕੁੰਡਲੀ ਹੋਣਾ।
ਨਹੀਂ, ਇਸ ਤੋਂ ਗਾਂਹ ਵੀ ਲਾਇਆ ਕੁੰਡਲੀ ਵਾਟਰ ਕੈਨਨਸ, ਉਹ ਤੂੰ ਉਹ ਗੋਲੇ ਸੁੱਟਣ ਵਾਲੀ ਮਸ਼ੀਨ ਆ।
ਹੂੰ
ਇੱਥੇ ਵੀ ਕਾਫਲਾ ਇਕੱਠਾ ਵੱਡਾ ਹੋ ਗਿਆ।
ਹੂੰ
ਇਹਨੇ ਸੜਕ ਹੀ ਪੁੱਟ ਕੇ ਰੱਖਤੀ ਯਾਰ।
ਹੂੰ ਡਰ ਦੇਖੋ ਪੰਜਾਬ ਦਾ, ਪੰਜਾਬ ਦਾ ਡਰ ਦੇਖੋ।
ਹੈਂ, ਡਰ ਦੇਖ ਲਓ, ਇਹ ਜੀ ਪੰਜਾਬ ਦਾ ਡਰ ਹੈ। ਪੰਜਾਬ ਦੇ ਡਰ ਕਰਕੇ ਨਾ ਸੜਕ ਪੁੱਟ ਕੇ। ਪਹਿਲਾਂ ਇੱਧਰ ਦੇਖੋ ਜੀ, ਇੱਧਰ ਇਹਨਾਂ ਨੇ ਕੰਟੇਨਰ ਸੁੱਟੇ ਨੇ, ਉਸ ਤੋਂ ਬਾਅਦ ਇਹਨਾਂ ਨੇ ਬਹੁਤ ਸਾਰੇ ਟਰੱਕ ਖੜਾਏ ਨੇ ਦੋ ਢਾਈ ਸੌ ਦੇ ਕਰੀਬ। ਉਸ ਤੋਂ ਬਾਅਦ ਇਹ ਮਿੱਟੀ ਸੁੱਟੀ ਹੈ, ਮਿੱਟੀ ਸੁੱਟਣ ਵਾਲੇ ਟ੍ਰੇਨ ਸੜਕ ਪੁੱਟ ਕੇ ਸੁੱਟ ਦਿੱਤੀ। ਫਿਰ ਇਹ ਬੈਰੀਕੇਡਸ ਲਾਏ ਨੇ। ਉਹਦੇ ਪਿੱਛੇ ਦੇਖੋ ਜੀ ਕਿੱਥੋਂ ਤੱਕ ਲੋਕ ਖੜੇ ਨੇ, ਕਿੱਥੋਂ ਤੱਕ ਇਹਨਾਂ ਦਾ ਤਾਮਝਾਮ ਖੜਾ ਸਟੇਟ ਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਥੋਂ ਤੱਕ ਇਹਨਾਂ ਦਾ ਜ਼ੋਰ ਲਾਇਆ ਹੋਇਆ ਇਹਨਾਂ ਨੇ ਆਪਣਾ ਵੀ ਐਂਟਰ ਨਾ ਕਰਨ। ਸਮਾਲਖੇ ਨੂੰ ਛਾਉਣੀ ਦੇ ਵਿੱਚ ਬਦਲਿਆ ਹੋਇਆ ਇਹਨਾਂ ਨੇ।
ਆ ਗਏ ਜੀ, ਆ ਗਏ, ਸਕੂਟਰ ਵੱਜ ਗਿਆ। ਆ ਗਏ ਸਿੰਘ, ਆ ਗਏ, ਸਕੂਟਰ ਵੱਜ ਗਿਆ। ਆ ਜਾਣ ਦੋ, ਆ ਜਾਣ, ਤਾਂ ਟਰਾਲੀਆਂ ਪਿੱਛੇ ਫਿਰਦੀਆਂ। ਸਤਿ ਸ੍ਰੀ ਅਕਾਲ।
ਹੂੰ ਹੈਲੋ, ਕੀ ਹਾਲ ਆ ਜੀ? ਮੁਰਥਲ ਦੇ ਪਿੱਛੇ ਲਾਇਆ ਹੋਇਆ ਜਾਮ, ਉੱਥੇ ਖੜੇ ਆ, ਬਸ ਤਿਆਰੀ ਹੈ ਜੀ ਜਾਣ ਦੀ। ਹਾਂਜੀ, ਉੱਪਰ ਇਕੱਠ ਦੀ ਤਾਂ ਪਹਿਲਾਂ ਇਕੱਠ ਹੋਣ ਲੱਗ ਗਿਆ, ਗੱਡੀਆਂ ਵਾਲੇ ਤਾਂ ਟਰਾਲੀਆਂ ਬਹੁਤ ਪਿੱਛੇ ਆ ਜੀ, ਬਸ ਚੱਲਦੀ ਆ ਗੱਲਬਾਤ ਹੁਣ। ਹਾਂਜੀ ਹਾਂ, ਮੁਰਥਲ ਪਹੁੰਚਣੇ ਵਾਲੇ ਆ, ਉੱਥੇ ਪਿੱਛੇ ਜੇ ਲੱਗਿਆ ਹੋਇਆ ਜੀ ਜਾਮ। ਹਾਂਜੀ ਹਾਂ, ਬਾ ਉਹਦੇ ਤਕੜਾ ਨਾਕਾ ਲਾਇਆ ਹੋਇਆ ਇਹਨਾਂ ਨੇ, ਗੱਲਬਾਤ ਚੱਲਦੀ ਆ। ਨਹੀਂ ਆ ਬਸ ਕ੍ਰਾਊਡ ਬਹੁਤ ਆ ਜੀ, ਬਹੁਤ ਆ ਪਿੱਛੇ ਤੱਕ। ਟਰਾਲੀਆਂ ਤਾਂ ਹਲੇ ਆਈਆਂ ਹੀ ਨਹੀਂ, ਹਲੇ ਤਾਂ ਗੱਡੀਆਂ ਆਈਆਂ ਜੀ। ਹਾਂਜੀ ਹਾਂ, ਚਲੋ ਠੀਕ ਹੈ ਜੀ।
ਉਹ ਵੀਰ ਟੋਏ ਦੀ ਲੋੜ ਨਹੀਂ ਆ, ਗੱਬੇ ਜਗ੍ਹਾ ਹੈਗੀ ਆ, ਖਾਲੀ ਆ ਯਾਰ।
ਮੈਂ ਜਾ ਜਾਣਾ ਸਿਰੇ ਜਾਉਂਗੇ ਜੀ, ਵਿੱਚ ਦੀ ਸਿਰੇ ਜਾਵਾਂਗੇ ਜੀ।
ਆਓ ਗੱਡੀਆਂ ਪਰੇ ਕਰੋ।
ਆਉਣਾ ਕਰਨ ਲੱਗਿਆ ਉਹਦੇ ਧੱਕੇ ਨਾਲ ਚੱਕ ਰਿਹਾ ਟੋਏ ਜੀ ਭਰ ਕੇ ਜੀ।
ਉਹ ਟੋਏ ਭਰਨ ਦੀ ਲੋੜ ਨਹੀਂ, ਖਾਲਾ ਪੱਧਰ ਕਰੋ।
ਹਾਂ ਠੀਕ ਹੈ ਜੀ, ਕਾਹਲੀ ਨਾ ਕਰੋ, ਕੋਈ ਨਹੀਂ, ਆ ਲੈਣ ਦੋ, ਆ ਲੈਣ ਦੋ ਜੀ। ਹਲੇ ਟਰਾਲੀਆਂ ਪਿੱਪਲੀ ਆ ਗਈਆਂ ਜੀ ਟਰਾਲੀਆਂ।
ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਬਾਈ ਜੀ? ਹੈਲੋ, ਕੀ ਕਹਿ ਰਹੇ ਹੋ ਤੁਸੀਂ?
ਹਾਂ,
ਚੌਦਾਂ ਹਜ਼ਾਰ ਬੰਦਾ ਦੇਖ ਰਿਹਾ, ਕੀ ਕਹੋਗੇ?
ਇੱਥੇ ਹੀ ਬਹਿ ਜਾਓ ਜੀ। ਹਾਂ
ਹਾਂਜੀ,
ਆਪਣੇ ਬੰਦੇ ਆ ਲੈਂਦੇ ਸਾਰੇ।
ਉਹ ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ ਜੀ।
ਹੂੰ
ਹੈਲੋ।
ਸ਼ਾਂਤੀ ਨਾਲ, ਸ਼ਾਂਤੀ ਨਾਲ ਜੀ।
ਬਾਈ ਜੀ ਬਲਵੰਤ, ਕੁਝ ਕਹਿਣਾ ਚਾਹੁੰਦਾ? ਕਹਿਣਾ ਚਾਹੁੰਦਾ ਕੁਝ?
ਜਾਣਗੇ।
ਦੇਖੋ ਜੀ, ਬਾਰਡਰ ਬਣਾ ਛੱਡਿਆ।
ਮੈਂ ਤੇ ਛੱਡ ਹੁਣ।
ਤਰਪਾਲ ਨਹੀਂ ਬੰਨਾਂਗੇ, ਇਹ ਸਵੇਰ ਨੂੰ ਪੱਥਰ ਪਿੱਛੇ ਕਰਨੇ ਰੱਸੇ ਪਾ ਕੇ।
ਆ ਦੇਖ ਲਓ ਜੀ, ਰੋਡ ਤੇ ਟੋਏ ਪੱਟੇ, ਸੜਕ ਪੱਟੀ ਆ, ਫੋਰਸ ਖੜੀ ਕੀਤੀ ਹੈ ਸੋਨੀਪਤ।
ਪਿੱਛੇ ਸਾਰੇ ਇੱਦਾਂ ਸੀ, ਪਰ ਉਹ ਥੋੜਾ ਸੀਗਾ ਕੰਮ ਲੰਘੀ ਹੋਣੇ ਸੀ ਪਰੇ ਉਰੇ ਕਰਕੇ।
ਕੌਣ ਹੋਣਾ ਵਾ?
ਅਰੇ ਸਵਾਗਤ ਨੂੰ ਟਿੱਬੇ ਲਾ ਦੇ ਸੜਕ ਤੇ, ਇਹਨਾਂ ਨੇ ਗੱਡੀਆਂ ਲੌਕ ਕਰਕੇ ਆ ਜਾਓ।
ਆਹ ਵੇਖੋ
ਹੋਰ ਹੋਰ ਆਵਾ, ਨੇੜੇ ਹੀ ਆ, ਨੇੜੇ ਹੀ ਆ।
ਸਾਰੇ ਜਿਹੜੇ ਫੋਰਸ ਆ ਖੜੀ ਆ ਐਂਡ ਆ ਹਾਲ ਆ, ਇਧਰ ਫੌਜਾਂ ਖੜੀਆਂ। ਸਤਿ ਸ੍ਰੀ ਅਕਾਲ। ਕਰੋ ਅਰਦਾਸ, ਅਸੀਂ ਤਾਂ ਤੁਰ ਪਏ ਆ ਦਿੱਲੀ ਨੂੰ। ਇਹ ਕਹਿੰਦੇ ਵੀ ਦਸ ਕੁ ਮਿੰਟ ਰੁਕ ਜਾਓ ਤੇ ਇਹਨਾਂ ਦੇ ਜਿਹੜੇ ਅਫਸਰ ਆ ਉਹ ਆ ਰਹੇ ਆ। ਸੋ ਦਸ ਕੁ ਮਿੰਟ ਅਸੀਂ ਇਹਨਾਂ ਦੇ ਅਫਸਰਾਂ ਦੀ ਵੇਟ ਕਰਦੇ ਆ। ਉਹ ਕਹਿੰਦੇ ਮੂਰਥਲ ਪਹੁੰਚ ਗਏ ਤੇ ਨਹੀਂ ਤਾਂ ਫਿਰ ਪੱਟਣੇ ਹੀ ਪੈਣੇ ਆ। ਠੀਕ ਆ।
ਦੁੱਕੀ ਚੱਕ ਦਿਆਂਗੇ, ਗੋਡਾ ਰੱਖ ਦਿਆਂਗੇ, ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ,
ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ,
ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇ ਫਤਿਹ, ਦੇਗ ਤੇ ਫਤਿਹ, ਦੇਗ ਤੇ ਫਤਿਹ, ਦੇਗ ਤੇ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕਿੰਨਾ ਡਰ ਪਿਆ ਕਿੱਡੇ ਕਿੱਡੇ।
ਦੀਪ ਭਾਜੀ, ਕੋਈ ਵਿਚਾਰ ਮਾੜੇ ਜੇ?
ਹੁਣ ਵਿਚਾਰ ਤਾਂ ਐ ਆ ਵੀ ਦਿੱਲੀ ਨੂੰ ਕਿਵੇਂ ਹੋਣਾ, ਉਹ ਉਹ ਵਿਚਾਰ।
ਠੀਕ ਹੈ ਭਾਜੀ।
ਹਨਾ, ਦਿੱਲੀ ਕਰੂਗੀ ਹੁਣ ਵੀਰ, ਦਿੱਲੀ ਜਾ ਕੇ ਵਿਚਾਰ ਕਰਾਂਗੇ।
ਭਾਈ, ਜਿਹੜੇ ਘਰਾਂ 'ਚ ਆਪਣੀ ਯੂਥ ਬੈਠੀ, ਉਹਨਾਂ ਨੂੰ ਕੀ ਸੁਨੇਹਾ?
ਦੇਖੋ ਵੀ ਇਹ ਤਾਂ ਹੁਣ ਜਿਹੜੀ ਲਕੀਰ ਆ ਨਾ, ਇਹ ਬਾਬਾ ਦੀਪ ਸਿੰਘ ਵਾਲੀ ਖੰਡੇ ਵਾਲੀ ਜਿਹੜੇ
ਗੱਡੀਆਂ ਆ ਗਈਆਂ। ਆ ਗਏ ਬਈ, ਆ ਗਏ।
ਤੇ ਜਿਹੜੇ ਘਰਾਂ 'ਚ ਬੈਠੇ ਆ, ਫਿਰ ਉਹ ਪੰਜਾਬ ਨੂੰ ਤਾਂ ਆਪਦਾ ਜਾਂ ਖੇਤਾਂ ਨੂੰ, ਸਾਡੀ ਧਰਤੀ ਨੂੰ ਤਾਂ ਆਪਦਾ।
ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਬਹੁਤ ਬਹੁਤ ਮਾੜੀ ਗੱਲ ਆ ਉਹਨਾਂ ਲਈ ਭਾਜੀ, ਕਿਉਂ?
ਜਿਹੜੇ ਬੰਦਿਆਂ 'ਚ ਰੂਹ ਹੀ ਨਹੀਂ, ਜਿਹੜੇ ਆਪਦੀ ਧਰਤੀ ਆਪਦੇ ਲੋਕਾਂ ਖਾਤਰ ਹੀ ਨਹੀਂ ਸਕਦੇ।
ਉਹੀ ਗੱਲ ਆ। ਹਾਂਜੀ।
ਜਿਹੜੇ ਇਹ ਵੇਖੋ ਵੀ ਜਿਹੜੀ ਧਰਤੀ ਸਾਡੇ ਬਜ਼ੁਰਗਾਂ ਨੇ ਜ਼ਮੀਨਾਂ ਕੁਰਬਾਨੀਆਂ ਦੇ ਦੇ ਕੇ ਸਾਨੂੰ ਦਵਾਈਆਂ, ਤੇ ਹੁਣ ਜੇ ਬਚਾਉਣੀ ਆ ਤਾਂ ਫੇਰ ਬਾਈ ਔਖ ਝੱਲਣੀ ਪਊਗੀ,
ਹਾਂਜੀ ਹਾਂਜੀ। ਝੱਲਣੀ ਪੈਣੀ, ਝੱਲਣੀ ਪੈਣੀ, ਬਿਲਕੁਲ।
ਤੋਂ ਬਿਨਾਂ ਬਚਣੀ ਵੀ ਨਹੀਂ।
ਸਹੀ ਗੱਲ ਆ ਭਾਈ।
ਉੱਥੇ ਖੜ ਗਏ ਆ।
ਹਾਂਜੀ ਹਾਂ।
ਭਾਜੀ ਦੀਪ ਜਿੱਦਾਂ ਕਹੂਗਾ ਨਾਲ ਆ ਆਪਾਂ।
ਹਾਂਜੀ ਹਾਂਜੀ।
ਉਹ ਭਾ ਜਿਹੜੇ ਘਰਾਂ 'ਚ ਲੁਕੇ ਆ, ਆਜੋ। ਨਹੀਂ ਕਹਿਣਾ ਪੱਲੇ ਕੋਈ ਕੁਝ ਨਹੀਂ ਛੱਡਿਆ, ਸਾਰੇ ਪਾਸੇ ਨੰਗ ਕਰ ਸੁੱਟਿਆ ਮੋਦੀ ਨੇ। ਜਿਹੜੇ ਭਲੇ ਬੰਦੇ ਰੋਟੀ ਖਾਂਦੇ ਸਭ ਨੰਗ ਕਰਕੇ ਸੁੱਟਦੇ ਆ।
और रोटी नहीं खाते तुम, रोटी नहीं खाते, किसान ही देता है सबको, सबको किसान ही देता है।
ਸਾਡੇ ਨਾਲ ਰਲੋ ਯਾਰ, ਕਈਆਂ ਦਾ ਟੋਆ
उसने कुछ नहीं देना, सारे
ਸਾਨੂੰ ਕਈਆਂ ਦੋ, ਸਾਨੂੰ ਕਈਆਂ ਦੋ, ਕਈਆਂ ਦੋ, ਕਈਆਂ ਪੂਰੀਏ ਇਹਨੂੰ।
आप लोगों को तो साथ देना चाहिए।
ਟੋਏ ਕੱਢੇ ਆ।
आप सरकारों का साथ दे रहे हो।
ਪੱਥਰ ਰੱਖੇ ਆ। ਬਾਕੀ ਆਪਣੇ ਭਰਾ ਰਹੇ ਪਿੱਛੇ ਚੱਕਦੇ ਆ ਇਹਨਾਂ ਨੂੰ, ਸ਼ੰਭੂ ਤੋਂ ਚੱਕਦੇ ਤਾਂ ਇਹ ਵੀ ਚੱਕਦਾ।
रोटी खाते हो ना सारे, किसान ही देता है सबको।
ਭਾਜੀ ਆਜੋ, ਆਪਣੇ ਬੰਦੇ ਵਾਲਿਆਂ ਤੋਂ ਮਾਪਾ ਬੈਠੀ ਹੈ।
ਹਾਂਜੀ, ਬੈਠ।
किसान को ही मारने लगे हो।
ਪੁਲਿਸ ਉੱਧਰ ਫੋਰਸ ਖੜੀ ਆ ਜੀ ਹਰਿਆਣੇ ਦੀ।
ਆਜੋ ਓਏ, ਇਹ ਤਾਂ ਦਸ ਮਿੰਟ ਦਾ ਕੰਮ ਆ ਜੀ, ਆਜੋ ਆ ਕਰੀਏ ਆਪਾਂ। ਇਹ ਤਾਂ ਦਸ ਮਿੰਟ ਦਾ ਕੰਮ ਆ, ਆਜੋ, ਕੋਈ ਚੱਕਰ ਨਹੀਂ ਆ ਕਰੀਏ ਆਪਾਂ ਪਹਿਲਾਂ।
ਆਜੋ ਆਜੋ, ਤਿਆਰ ਆ ਬਾਬਾ ਜੀ। ਚਲੋ, ਇਹਨਾਂ ਲਈ ਆਏ ਆ ਆਪਾਂ ਅੱਜ ਇੱਥੇ, ਇਹਨਾਂ ਲਈ ਆਏ ਆ, ਕੋਈ ਚੱਕਰ ਨਹੀਂ। ਆਪਾਂ ਆਹ ਸਾਫ਼ ਕਰੀਏ ਪਹਿਲਾਂ, ਇਹ ਤਾਂ ਦਸ ਮਿੰਟ ਦਾ ਕੰਮ ਆ, ਕਰ ਲਾਂਗੇ।
ਆਹ ਰਸਤਾ ਪੱਧਰਾ ਕਰੋ ਬਸ ਆ ਵਿੱਚ ਨੂੰ। ਹੋਰ ਜਾਂ ਜਿਹੜਾ ਬੜਾ ਜਿਹਾ ਟਰੱਕ ਖੜਾ, ਇਹਨੂੰ ਮਾਰੋ ਵਿੱਚ ਨੂੰ।
ओ यार, रोटी खाने के लिए ड्यूटी करते हो कि वैसी ड्यूटी करते हो? रोटी खाने के लिए करते हो?
ਆਪਾਂ ਮੇਰੀ ਗੱਲ ਸੁਣੋ, ਇੱਥੇ ਖੜ ਕੇ ਜਦੋਂ ਨਾ ਆਪਾਂ ਇਹਨਾਂ ਨੂੰ ਪੱਥਰਾਂ ਨੂੰ ਰਸਤਾ ਇੱਧਰਲਾ ਪਾਸਾ ਕਲੀਅਰ ਇਧਰਲਾ ਕਲੀਅਰ ਕਰ ਲਓ। ये भी हमारे भाई है, किसान ही है बीच में, सभी किसान है बीच में इनमें।
सभी किसान हो यार, क्या करते हो?
ਆਜੋ ਯਾਰ।
ਓ ਬਾਈ, ਆਪਾਂ ਆਹ ਤਾਂ ਕੰਮ ਕਰੀਏ ਯਾਰ, ਇਹ ਤਾਂ ਦਸ ਮਿੰਟ ਦਾ ਕੰਮ ਆ, ਕਰ ਲਾਂਗੇ ਯਾਰ, ਕੋਈ ਚੱਕਰ ਨਹੀਂ, ਆ ਜਾਓ ਯਾਰ।
ਆਜੋ।
ਹੈ।